ਅੱਜ ਮੈਨੂੰ ਬਹੁਤ ਅਫਸੋਸ ਹੈ ਕਹਿੰਦੇ ਹੋਏ ਕਿ ਜਿਹੜਾ ਅਸੀਂ 2004 ਵਿੱਚ ਇੱਕ ਕਾਨੂੰਨ ਬਣਾਇਆ ਸੀ ਪੰਜਾਬ ਵਿਧਾਨ ਸਭਾ 'ਚ, ਟਰਮੀਨੇਸ਼ਨ ਆਫ ਐਗਰੀਮੈਂਟਸ ਐਕਟ, ਪੁਰਾਣੇ ਅਸੀਂ ਸਾਰੇ ਐਗਰੀਮੈਂਟ ਰੱਦ ਕਰਤੇ ਸੀ ਪੰਜਾਬ ਦਾ ਪਾਣੀ ਬਚਾਉਣ ਲਈ। ਉਹ ਅਕਾਲੀਆਂ ਦੀ ਅਣਗਹਿਲੀ ਕਰਕੇ ਕਿ ਸੁਪਰੀਮ ਕੋਰਟ ਦੇ ਵਿੱਚ ਉਹ ਚੰਗੀ ਰਾਖੀ ਨਹੀਂ ਕਰ ਸਕੇ। ਅੱਜ ਸਾਰਾ ਫੈਸਲਾ ਪੰਜਾਬ ਦੇ ਖਿਲਾਫ ਹੋਇਆ ਔਰ ਸਾਡਾ ਐਕਟ ਜੋ 2004 'ਚ ਅਸੀਂ ਬਣਵਾਇਆ ਸੀ, ਉਹ ਬਿਲਕੁਲ ਰੱਦ ਕੀਤਾ ਗਿਆ। ਸਾਡੇ ਕੋਲ ਕੋਈ ਹੁਣ ਹੋਰ ਚਾਰਾ ਨਹੀਂ ਕਿ ਅਸੀਂ ਆਪਣੇ ਅਸਤੀਫੇ ਦੇਈਏ, ਪੂਰੀ ਵਿਧਾਨ ਸਭਾ ਦੀ ਪਾਰਟੀ ਔਰ ਮੈਂ ਲੋਕ ਸਭਾ ਤੋਂ, ਔਰ ਲੋਕਾਂ ਦੇ ਕੋਲ ਫਿਰ ਅਸੀਂ ਪਹੁੰਚੀਏ, ਉਹਨਾਂ ਤੋਂ ਤਾਕਤ ਲਈਏ ਤਾਂ ਕਿ ਅਸੀਂ ਫੇਰ ਵਿਧਾਨ ਸਭਾ ਜਾ ਕੇ ਦੋ ਤਿਹਾਈ ਦੀ ਮੈਜੋਰਟੀ ਨਾਲ ਅਸੀਂ ਕਾਨੂੰਨ ਫੇਰ ਬਣਾਈਏ ਤਾਂ ਕਿ ਪੰਜਾਬ ਦੀ ਰਾਖੀ ਅਸੀਂ ਰੱਖ ਸਕੀਏ। ਨਹੀਂ ਤਾਂ 10 ਲੱਖ ਕਿੱਲੇ ਮਾਲਵੇ ਦੀ ਧਰਤੀ ਬੰਜਰ ਹੋ ਜਾਣੀ ਹੈ ਔਰ ਇਹ ਅਸੀਂ ਹੋਣ ਨਹੀਂ ਦੇਣੀ। ਇਸ ਕਰਕੇ ਅਸੀਂ ਆਪਣੇ ਪੰਜਾਬ ਦੇ ਭਵਿੱਖ ਵਾਸਤੇ ਔਰ ਸਾਡੀ ਕਿਸਾਨੀ ਦੇ ਭਵਿੱਖ ਵਾਸਤੇ ਅਸੀਂ ਇਹ ਅਸਤੀਫੇ ਦੇ ਰਹੇ ਹਾਂ ਆਪਣੇ।